ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਨਵੇਂ ਬਲੌਗ ਦੇ ਵਿੱਚ। ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਗਏ ਹੋਏ ਸੀਗੇ ਸਭਾ ਦੇ ਦਿਨਾਂ ਕਰਕੇ ਤੇ ਬਹੁਤ ਸੋਹਣੇ ਦਰਸ਼ਨ ਮੇਲੇ ਹੋਏ ਬਾਬੇ ਦੀ ਕਿਰਪਾ ਨਾਲ। ਤੇ ਅੱਜ ਗੱਲ ਕਰਦੇ ਹਾਂ ਆਪਾਂ ਵੀਡੀਓ ਦੇ ਵਿੱਚ, ਜਿਹੜੇ ਭਰਾ ਸੋਚ ਰਹੇ ਨੇ ਵੀ ਡੇਅਰੀ ਫਾਰਮ ਦਾ ਕੰਮ ਸ਼ੁਰੂ ਕਰਨਾ ਤੇ ਜਿਹੜੇ ਕਹਿ ਰਹੇ ਨੇ ਬਈ ਅਸੀਂ ਨੇ ਸ਼ੁਰੂ ਕਰ ਲਿਆ ਬਟ ਸਾਥੋਂ ਚੱਲ ਨਹੀਂ ਰਿਹਾ। ਮੈਂ ਤੁਹਾਨੂੰ ਇਹ ਗੱਲ ਰੀਲ ਦੇ ਵਿੱਚ ਵੀ ਦੱਸੀ ਸੀਗੀ, ਜੇ ਤੁਸੀਂ ਨੇ ਅੱਜ ਦੇ ਟਾਈਮ ਦੇ ਵਿੱਚ ਇਹ ਕੰਮ ਕਰਨਾ ਤਾਂ ਤੁਹਾਨੂੰ ਹਰੇਕ ਪਾਸਿਓਂ ਬਹੁਤ ਜ਼ਿਆਦਾ ਟੈਕਨੀਕਲ ਪਰਸਨ ਹੋਣਾ ਪੈਣਾ। ਜੇ ਤੁਸੀਂ ਘੌਲੀ ਕਿਸਮ ਦੇ ਬੰਦੇ ਹੋ ਫਿਰ ਇਹ ਤੁਹਾਡੇ ਕੰਮ ਵਾਸਤੇ, ਹਾਂ ਤੁਹਾਡੇ ਵਾਸਤੇ ਕੰਮ ਨਹੀਂ ਬਣਿਆ ਹੈਗਾ। ਇਹ ਕੰਮ ਦੇ ਵਿੱਚ ਟਾਈਮਿੰਗ ਬਹੁਤ ਮੈਟਰ ਕਰਦੀ ਹੈ। ਥੋੜ੍ਹੀ ਥੋੜ੍ਹੀ ਟਾਈਮਿੰਗ ਵੀ ਜੇ ਤੁਸੀਂ ਪਿੱਛੇ ਅੱਗੇ ਕਰਦੇ ਰਹਿੰਦੇ ਹੋ ਤਾਂ ਤੁਹਾਨੂੰ ਹਰੇਕ ਪਾਸਿਓਂ ਘਾਟਾ ਪੈਣ ਨੂੰ ਤਿਆਰ ਰਹਿੰਦਾ ਇਹ ਕੰਮ ਦੇ ਵਿੱਚ। ਉਹ ਚਾਹੇ ਤੁਸੀਂ ਫੀਡਿੰਗ ਦਾ ਹੋਵੇ, ਮਤਲਬ ਇਹਨਾਂ ਨੂੰ ਹਰੇ ਚਾਰੇ ਦਾ ਹੋਵੇ, ਉਹ ਵੀ ਸਹੀ ਟਾਈਮ 'ਤੇ ਪਾਉਣੇ ਪੈਣੇ ਆ। ਟਰੀਟਮੈਂਟ ਦਾ ਹੋਵੇ, ਕੋਈ ਇਲਾਜ ਦੇਣਾ ਪਸ਼ੂ ਨੂੰ, ਉਹ ਵੀ ਜਮਾਂ ਸਹੀ ਟਾਈਮ 'ਤੇ ਦੇਣਾ ਪੈਣਾ। ਚਾਹੇ AI ਹੋਵੇ ਜਾਂ ਕੋਈ ਹੋਰ ਕਿਸਮ ਦਾ ਕੰਮ ਹੋਵੇ, ਚਾਹੇ ਫਾਰਮ ਦੇ ਵਿੱਚ ਗੇੜਾ ਹੀ ਮਾਰਨਾ ਹੋਵੇ, ਉਹ ਵੀ ਜੇ ਤੁਸੀਂ ਸਹੀ ਟਾਈਮ 'ਤੇ ਡੇਲੀ ਮਾਰੀ ਜਾਂਦੇ ਹੋ ਗੇੜਾ ਨਾ ਆਪਣੇ ਫਾਰਮ ਦੇ ਵਿੱਚ, ਫਿਰ ਵੀ ਤੁਸੀਂ ਇਹ ਫਾਰਮ ਕੰਮ ਕਰ ਸਕਦੇ ਹੋਗੇ। ਬੇਸ਼ੱਕ ਤੁਸੀਂ ਫਿਜ਼ੀਕਲੀ ਕੰਮ ਕਰ ਰਹੇ ਹੋ ਫਾਰਮ ਦੇ ਵਿੱਚ ਜਾਂ ਨਹੀਂ ਕਰ ਰਹੇ, ਉਹ ਮੈਟਰ ਨਹੀਂ ਕਰਦਾ। ਤੁਸੀਂ ਲੇਬਰ ਤੋਂ ਕੰਮ ਕਰਾ ਰਹੇ ਹੋ, ਵੈਲ ਐਂਡ ਗੁੱਡ ਆ, ਬਹੁਤ ਵਧੀਆ ਗੱਲ ਆ, ਬਟ ਤੁਹਾਡੇ ਦਿਮਾਗ ਦੇ ਵਿੱਚ ਤੁਹਾਡਾ ਫਾਰਮ, ਤੁਹਾਡੀਆਂ ਪਲੈਨਿੰਗਾਂ, ਤੁਹਾਡੇ ਪਸ਼ੂ ਦੇ ਟਰੀਟਮੈਂਟ, ਤੁਹਾਡੇ ਹਰੇਕ ਪਸ਼ੂ ਦੀ ਟਾਈਮਿੰਗ, ਉਹ ਦਿਮਾਗ ਦੇ ਵਿੱਚ ਹੋਣੀ ਲਾਜ਼ਮੀ ਹੈਗੀ। ਜੇ ਤੁਸੀਂ ਟਾਈਮਿੰਗ ਉੱਤੇ ਥੱਲੇ ਕਰੀ ਜਾਂਦੇ ਹੋ, AI ਯਾਰ ਅੱਜ ਕਰਾਉਣੀ ਸੀਗੀ, ਚੱਲ ਕੱਲ੍ਹ ਨੂੰ ਕਰਾ ਦਿੰਦੇ ਹਾਂ, ਹੁਣ ਟਾਈਮ ਨਹੀਂ ਹੈਗਾ, ਉਹ ਗੱਲਾਂ ਨਹੀਂ ਚੱਲਦੀਆਂ ਇੱਥੇ। ਲੇਵੇ ਦੇ ਵਿੱਚ ਥੋੜ੍ਹੀ ਮੋਟੀ ਕੋਈ ਪ੍ਰੋਬਲਮ ਲੱਗ ਰਹੀ ਹੈਗੀ, ਤੁਸੀਂ ਕਹਿ ਤੋ ਚਲੋ ਕੱਲ੍ਹ ਤੱਕ ਦੇਖਦੇ ਹਾਂ, ਜੇ ਲੋਟ ਹੋ ਗਈ ਹੋ ਗਈ, ਨਹੀਂ ਫਿਰ ਦਵਾਈ ਦਵਾ ਦਿੰਦੇ ਹਾਂ, ਉਹ ਗੱਲ ਨਹੀਂ ਚੱਲਣੀ। ਇੱਕ ਦਿਨ ਦੇ ਵਿੱਚ ਹੁਣ ਗਾਵਾਂ ਦਾ ਤੁਹਾਨੂੰ ਪਤਾ ਕਿੱਥੋਂ ਕਿੱਥੇ ਵਗ ਜਾਂਦਾ ਨੁਕਸਾਨ। ਹੁਣ ਜੇ ਤੁਸੀਂ ਲੇਵੇ ਦੇ ਵਿੱਚ ਕੋਈ ਵੀ ਮਸਟੈਟਿਕ ਵਗੈਰਾ ਦੀ ਪ੍ਰੋਬਲਮ ਆ ਜੇ, 5-10 ਹਜ਼ਾਰ ਰੁਪਈਆ ਬਿਲਕੁਲ ਮਾਮੂਲੀ ਜਿਹਾ ਟਰੀਟਮੈਂਟ 'ਤੇ ਲੱਗ ਜਾਂਦਾ ਇਹਨਾਂ ਦੇ। ਟਾਈਮਿੰਗ ਬਹੁਤ ਜ਼ਿਆਦਾ ਮੈਟਰ ਕਰਦੀ ਹੈ। ਜੇ ਤੁਸੀਂ ਘੌਲੀ ਨਹੀਂ ਹੈਗੇ, ਜੇ ਤੁਹਾਨੂੰ ਸ਼ੌਂਕ ਹੈਗਾ ਵੀ ਮੈਂ ਤਾਂ ਯਾਰ ਹੋਰ ਕੋਈ ਕੰਮ ਹੀ ਨਹੀਂ ਕਰਨਾ ਹੈਗਾ, ਇਹਨਾਂ ਦੇ ਵਿੱਚ ਹੀ ਰਹਿਣਾ, ਫਿਰ ਤੁਸੀਂ 4 ਰੁਪਈਏ ਹੱਸ ਕੇ ਕੰਮ ਦੇ ਵਿੱਚੋਂ ਕਮਾ ਸਕਦੇ ਹੋਗੇ। ਫਿਰ ਤੁਹਾਨੂੰ ਇਹ ਹੱਸ ਕੇ ਰੁਪਈਏ ਦੇ ਕੇ ਜਾਣਗੀਆਂ। ਕੰਮ ਮਾੜਾ ਨਹੀਂ, ਕੰਮ ਬੜਾ ਚੰਗਾ ਬਾਬੇ ਦੀ ਕਿਰਪਾ ਨਾਲ। ਕੋਈ ਬਾਹਲੀ ਖਾਸ ਸਿਰਦਰਦੀ ਨਹੀਂ ਰਹਿੰਦੀ। ਜੇ ਤੁਸੀਂ ਨਹੀਂ ਕੰਮ ਤੁਹਾਨੂੰ ਰੋੜਨਾ ਆਉਂਦਾ ਵਧੀਆ, ਆਪਣੇ ਆਪ ਵੀ ਕੰਮ ਰੁੜਿਆ ਜਾ ਰਿਹਾ ਇਹ। ਬਾਕੀ ਜਿਹੜੇ ਭਰਾ ਕਹਿੰਦੇ ਨੇ ਵੀ ਨਵਾਂ ਕੰਮ ਸ਼ੁਰੂ ਕਰਨਾ, ਬਈ ਨਵਾਂ ਫਾਰਮ ਜੇ ਤੁਸੀਂ ਪਾਉਣਾ, ਸ਼ੈੱਡ ਪਾ ਰਹੇ ਹੋ, ਮੈਂ ਤਾਂ ਹਰੇਕ ਭਰਾ ਨੂੰ ਇਹੀ ਸਲਾਹ ਦਿੰਦਾ ਹੁੰਦਾ ਵੀ ਇੱਦਾਂ ਦਾ ਪਾਇਓ ਵੀ ਜਿਹਦੇ ਵਿੱਚ ਕੰਮ ਬਹੁਤ ਥੋੜ੍ਹਾ ਰਹਿ ਜੇ, ਮੈਨੂਅਲ ਕੰਮ ਬਹੁਤ ਥੋੜ੍ਹਾ ਹੋ ਜੇ। ਹੁਣ ਸਾਡੇ ਬੇਸ਼ੱਕ ਥੋੜ੍ਹਾ ਥਾਂ ਗਾ, ਪਰ ਸਾਡੇ ਕੰਮ ਬਹੁਤ ਥੋੜ੍ਹਾ, ਸਾਡੇ ਦੋ ਖੁਰਲੀਆਂ ਕਰਕੇ ਅੱਧਾ ਕੰਮ ਰਹਿ ਗਿਆ, ਖੁੱਲ੍ਹੀਆਂ ਛੱਡ ਦਿੰਦੇ ਹਾਂ, ਪਾਣੀ ਪਿਆਉਣ ਦਾ ਕੰਮ ਰਹਿ ਗਿਆ, ਨਹੀਂ ਰਿਹਾ ਹੈਗਾ। ਇੱਕ ਵਾਰੀ ਅਸੀਂ ਪੱਠੇ ਪਾਉਣੇ ਹੁੰਦੇ ਆ ਸਿਰਫ ਦਿਨ 'ਚ ਦੋ ਵਾਰੀ, ਇੱਕ ਬਾਹਰਲੀ ਖੁਰਲੀ ਭਰ ਦਿੰਦੇ ਹਾਂ, ਉਹਦੀ ਅਸੀਂ ਅੰਦਰਲੀ ਭਰ ਦਿੰਦੇ ਹਾਂ, ਬਾਹਰਲੀ 'ਤੇ ਧਾਰਾਂ ਕੱਢ ਕੇ ਖੁੱਲ੍ਹੀਆਂ ਛੱਡ ਦਿੰਦੇ ਆਂਗੇ। ਆਥਣੇ 2-3 ਘੰਟਿਆਂ ਦੇ ਵਿੱਚ ਆਹ ਖੁਰਲੀ ਵੀ ਸਾਫ਼ ਕਰ ਦਿੰਦੀਆਂ ਨੇ, ਫਿਰ ਖੁੱਲ੍ਹੀਆਂ ਫਿਰਦੀਆਂ ਰਹਿੰਦੀਆਂ ਨੇ ਅਤੇ ਬੰਨ੍ਹ ਦਿੰਦੇ ਹਾਂ। ਹੁਣ ਇਹ 2-3 ਵਜੇ ਉੱਠਣਗੀਆਂ, 3:30 ਵਜੇ।
3:30 ਵਜੇ ਉੱਠ ਕੇ ਅਸੀਂ ਨੇ ਕਾਂ ਕੁਤਰਾਂ ਕਤਰਾਂਗੇ, ਸੰਨੀਆਂ ਰਲਾਵਾਂਗੇ, ਫੀਡਾਂ ਤਿਆਰ ਕਰਾਂਗੇ। 4, 4:30 ਜਾਂ 5 ਵਜੇ ਦੇ ਨੂੰ ਅਸੀਂ ਸਾਰਾ ਕੁਛ ਸਿੱਟ ਦਾਂਗੇ ਇਹਨਾਂ ਨੂੰ, ਪੱਠੇ ਵਗੈਰਾ, ਫੀਡਾਂ ਵਗੈਰਾ। 5 ਤੋਂ 5:30 ਵਜੇ ਦੇ ਨੂੰ ਦੋ ਧਾਰਾਂ ਕੱਢਣ ਵਾਲੀਆਂ ਹੁੰਦੀਆਂ ਨੇ ਹੁਣ, ਦੋਨੇ 5:30 ਵਜੇ ਦੇ ਨੂੰ ਕੱਢ ਕੇ ਖੁੱਲ੍ਹੀਆਂ ਛੱਡ ਦਾਂਗੇ। ਤਾਜ਼ੇ ਪਾਣੀ ਦੀ ਖੇਲ ਭਰੀ ਹੋਊਗੀ, ਪਾਣੀ ਪੀ ਜਾਣਗੀਆਂ ਗੇੜੇ ਦੇ ਕੇ, ਇੱਧਰਲੀ ਖੁਰਲੀ ਭਰੀ ਹੋਊਗੀ, ਉਹ ਖਾਈ ਜਾਣਗੀਆਂ। 2 ਘੰਟੇ ਵਧੀਆ ਖੁੱਲ੍ਹੀਆਂ ਫਿਰਦੀਆਂ ਰਹਿੰਦੀਆਂ ਨੇਗੀਆਂ, ਆਨੰਦ ਲੈਂਦੀਆਂ ਨੇ। ਕੰਮ ਕੁਛ ਨਹੀਂ ਹੈਗਾ ਸਾਡੇ, ਇੱਕ ਵਾਰੀ ਪੱਠੇ ਪਾਉਣੇ ਹੁੰਦੇ ਆ ਦਿਨ ਦੇ ਵਿੱਚ, ਦੋਨੇ ਟਾਈਮ ਦੀਆਂ ਧਾਰਾਂ ਕੱਢਣੀਆਂ ਹੁੰਦੀਆਂ ਨੇ, ਹੋਰ ਅਸੀਂ ਬਾਹਲਾ ਕੋਈ ਵੜਦੇ ਨਹੀਂ ਹੈਗੇ ਇੱਧਰ, ਡਿਸਟਰਬ ਵਗੈਰਾ ਇਹਨਾਂ ਨੂੰ ਬਹੁਤ ਥੋੜ੍ਹਾ ਕਰਦੇ ਹੈਗੇ। ਤਾਂ ਕਰਕੇ ਜਦੋਂ ਵੀ ਤੁਸੀਂ ਬਣਾਉਂਦੇ ਹੋ ਫਾਰਮ, ਹੁਣ ਇੱਦਾਂ ਦੇ ਤਰੀਕੇ ਨਾਲ ਬਣਾਇਓ ਵੀ ਕੰਮ ਬਹੁਤ ਥੋੜ੍ਹਾ ਰਹਿ ਜੇ, ਕਿਉਂਕਿ ਹੁਣ ਫਾਰਮਾਂ ਦੇ ਨਕਸ਼ੇ ਇੰਨੇ ਕੁ ਜ਼ਿਆਦਾ ਘੈਂਟ ਤਿਆਰ ਹੋ ਗਏ ਜਿਨ੍ਹਾਂ ਦੇ ਵਿੱਚ ਕੰਮ ਲੇਬਰ ਦਾ ਬਹੁਤ ਜ਼ਿਆਦਾ ਥੋੜ੍ਹਾ ਰਹਿ ਗਿਆ। ਹੁਣ ਅਸੀਂ ਇੱਧਰ ਵੜਦੇ ਨਹੀਂ ਹੈਗੇ, ਬਾਹਰ ਦੀ ਇਹ ਖੁਰਲੀ ਦੇ ਵਿੱਚ ਕੱਖ ਪਾ ਦਿੰਦੇ ਹੈਗੇ, ਬੰਨੀਆਂ ਹੁੰਦੀਆਂ ਨੇ, ਇੱਕ ਪੰਡੇ ਦੇ ਵਿੱਚ ਸਿੱਟ ਦਿੰਦੇ ਬਸ। ਮੁੜ ਕੇ ਸਾਰਾ ਦਿਨ ਲੋੜ ਨਹੀਂ ਰਹਿੰਦੀ, ਖੁੱਲ੍ਹੀਆਂ ਤੁਰੀਆਂ ਫਿਰਦੀਆਂ ਹੁੰਦੀਆਂ ਨੇ। ਪਾਈਪ ਨਾਲ ਮੈਂ ਪਾਣੀ ਛਿੜਕ ਦਿੰਦਾ ਹੁੰਦਾ ਇਹਨਾਂ 'ਤੇ। ਬਾਹਲੀਆਂ ਜਿੱਦਣ ਲਿਬੜੀਆਂ ਹੋਣ ਜਾਂ ਮਤਲਬ ਕੰਮ ਹੋਰ ਨਾ ਹੋਵੇ ਕੋਈ, ਮੇਰੇ ਕੋਲ ਟਾਈਮ ਹੋਵੇ ਵਧੀਆ, ਮੈਂ ਇਹਨਾਂ ਦੇ ਬੁਰਸ਼ ਵਰਸ਼ ਲਾ ਕੇ ਨਵ੍ਹਾ ਵੀ ਦਿੰਦਾ ਹੁੰਦਾ। ਇਹ ਗੱਲਾਂ ਸੀਗੀਆਂ। ਧੰਨਵਾਦ। ਮੈਨੂੰ ਬਹੁਤ ਸਾਰੇ ਭਰਾ ਕਮੈਂਟ ਵੀ ਕਰਦੇ ਹੁੰਦੇ ਆ ਬਾਈ, ਇੱਦਾਂ ਦੇ ਬੰਦੇ ਵੀ ਹੈਗੇ ਆ ਜਿਹੜੇ ਜੋਬ ਕਰਦੇ ਆ, ਜੋਬ ਦੇ ਨਾਲ ਨਾਲ 5-10 ਪਸ਼ੂ ਵੀ ਸਾਂਭਦੇ ਹੈਗੇ ਘਰੇ। ਬਹੁਤ ਮਿਹਨਤੀ ਬੰਦੇ ਵੀ ਹੈਗੇ ਆਪਣੇ ਦੇ ਵਿੱਚੋਂ, ਘੋਲ ਕਿਸੇ ਕਿਸਮ ਦੀ ਘੋਲ ਨਹੀਂ ਕਰਦੇ ਹੈਗੇ ਜਿਹੜੇ। ਬਾਕੀ ਧੰਨਵਾਦ। ਮੈਨੂੰ ਜੇ ਤੁਹਾਡੇ ਸਲਾਹ, ਤੁਹਾਡੇ ਦਿਮਾਗ ਦੇ ਵਿੱਚ ਕੋਈ ਹੋਰ ਨਵੀਂ ਸਲਾਹ ਆ ਗਈ ਜਾਂ ਆਈਡੀਆ ਜਾਂ ਤਰੀਕਾ, ਉਹ ਮੈਨੂੰ ਜ਼ਰੂਰ ਦੱਸਿਓ। ਜਿਹੜੇ ਵੀ ਭਰਾ ਆਪਣੇ ਨਾਲ ਜੁੜੇ ਹੋਏ ਨੇ, ਉਹ ਬੜੇ ਮੈਚਿਓਰ ਨੇ ਬੰਦੇ, ਆਪਣੀ ਆਡੀਅੰਸ ਜ਼ਿਆਦਾਤਰ ਉਹ ਗੱਲ ਸੁਣਦੀ ਵੀ ਆ, ਜੇ ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਗੱਲ ਹੋਵੇ ਉਹ ਆਪਣੇ ਨੂੰ ਦੱਸਦੇ ਵੀ ਨੇ। ਉਹ ਚੀਜ਼ ਬੜੀ ਘੈਂਟ ਆ ਜਿਹੜੀ ਆਪਣੇ ਭਰਾ ਸਾਰੇ ਜੁੜੇ ਹੋਏ ਨੇ ਆਪਣੇ ਨਾਲ, ਦੇਖਣ ਵਾਲੇ, ਸੁਣਨ ਵਾਲੇ। ਇਹ ਗੱਲਾਂ ਬਹੁਤ ਘੱਟ ਮਿਲਦੀਆਂ ਨੇ ਅੱਜ ਕੱਲ੍ਹ। ਜਿਹੜੀ ਆਡੀਅੰਸ ਆਪਣੇ ਨਾਲ ਜੁੜੀ ਆ ਬਾਬੇ ਦੀ ਕਿਰਪਾ ਨਾਲ ਬਹੁਤ ਚੰਗੀ ਆ, ਬਹੁਤ ਹੈਲਪ ਵੀ ਕਰਦੀ ਆ ਆਪਣੀ, ਜਿਹੜੀ ਵੀ ਕੰਮ ਨੂੰ ਕਹਿ ਦਈਏ ਆਪਾਂ ਨੂੰ ਰਾਏ ਸਲਾਹ ਹਰੇਕ ਕੰਮ ਦੇ ਵਿੱਚ ਦਿੰਦੇ ਹੈਗੇ। ਕਿਉਂਕਿ ਮੈਂ ਕੋਈ ਬਾਹਲਾ ਪਰਫੈਕਟ ਨਹੀਂ ਹੈਗਾ, ਮੈਂ ਵੀ 2 ਕੁ ਸਾਲਾਂ ਦਾ ਹੀ ਪਿਆ ਇਹ ਕੰਮ ਦੇ ਵਿੱਚ। ਮੈਂ ਵੀ ਹਜੇ ਫਾਰਮ ਫੂਰਮ ਹੁਣ ਸ਼ੈੱਡ ਸੁੱਡ ਥੋੜ੍ਹੇ ਜਿਹੇ ਵਧੀਆ ਤਰੀਕੇ ਨਾਲ ਇੰਸਟਾਲ ਕਰਨਾ ਹੈਗਾ, ਕਰਾਂਗੇ ਵੀ ਆਪਾਂ ਵਧੀਆ ਤਰੀਕੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ। ਅਤੇ ਬਾਕੀ ਹਜੇ ਆਪਣਾ ਆਹ ਹੈਗਾ ਇੰਨਾ ਕੁ ਸੈਟਅਪ ਵਧੀਆ ਚੱਲ ਰਿਹਾ, ਵਧੀਆ ਚਲਾਵਾਂਗੇ। ਧੰਨਵਾਦ ਤੁਹਾਡੇ ਸਾਰੇ ਭਰਾਵਾਂ ਦਾ ਇੱਥੇ ਤੱਕ ਵੀਡੀਓ ਦੇਖਣ ਵਾਸਤੇ।